ਆਈਏ ਖੁਦਾਵੰਦ ਦਾ ਕਲਾਮ ਜਦੋਂ ਯਕੂਬ ਦਾ ਖਤ 4 ਅਧਿਆਇ ਤੇ ਉਹਦੇ ਅਸੀਂ 8 ਵਚਨ ਨੂੰ ਪੜ੍ਹਦੇ ਆ, ਤਾਂ ਪਰਮੇਸ਼ਵਰ ਦਾ ਕਲਾਮ ਕੀ ਲਿਖਦਾ ਆ, ਪੜ੍ਹਾਂਗੇ ਤੇ ਸੁਣਾਂਗੇ ਧਿਆਨ ਦੇ ਨਾਲ। ਪ੍ਰਭੂ ਜੀ ਦਾ ਕਲਾਮ ਕੀ ਕਹਿੰਦਾ, ਪੜ੍ਹੀਏ।
ਪਰਮੇਸ਼ਰ ਦੇ ਨੇੜੇ ਜਾਓ,
ਪਰਮੇਸ਼ਵਰ ਦੇ ਨੇੜੇ ਜਾਓ।
ਤਾਂ ਉਹ ਤੁਹਾਡੇ ਨੇੜੇ ਆਵੇਗਾ।
ਯਾਦ ਰੱਖੋ, ਜੇ ਪ੍ਰਭੂ ਦੇ ਨੇੜੇ ਆਵਾਂਗੇ, ਪ੍ਰਭੂ ਦੇ ਨੇੜੇ ਆਵਾਂਗੇ ਤੇ ਉਹ ਸਾਡੇ ਨੇੜੇ ਆਵੇਗਾ। ਜਦੋਂ ਅਸੀਂ ਉਹਦੇ ਨੇੜੇ ਨਹੀਂ ਆਉਂਦੇ, ਉਹਦੇ ਤੋਂ ਦੂਰ ਰਹਿੰਦੇ ਹਾਂ, ਪ੍ਰਭੂ ਤੋਂ ਦੂਰ ਰਹਿੰਦੇ ਹਾਂ, ਉਹਦੀ ਹਜ਼ੂਰੀ ਤੋਂ ਦੂਰ ਰਹਿੰਦੇ ਹਾਂ, ਤੇ ਯਾਦ ਰੱਖੋ ਫਿਰ ਸਾਡੇ ਜਿਹੜੇ ਕੰਮ ਆ ਉਹ ਅਧੂਰੇ ਹੋ ਜਾਂਦੇ ਆ, ਅਧੂਰੇ ਰਹਿੰਦੇ ਆ। ਕੰਮਾਂ ਦੀ ਆਸ ਕਰੀਦੀ ਹੈ, ਪਰ ਆਸ ਓਨਾ ਤੀਕਰ ਪੂਰੀ ਨਹੀਂ ਹੁੰਦੀ ਜਿੰਨਾ ਚਿਰ ਤੀਕਰ ਅਸੀਂ ਆਪਣੇ ਪਰਮੇਸ਼ਵਰ ਦੇ ਨੇੜੇ ਨਹੀਂ ਜਾਂਦੇ। ਆਸ ਪੂਰੀ ਕਰਨ ਵਾਲਾ, ਸਾਡੇ ਕੰਮ ਪੂਰੇ ਕਰਨ ਵਾਲਾ, ਸਾਡੇ ਕੰਮਾਂ ਨੂੰ ਸੰਪੂਰਨ ਕਰਨ ਵਾਲਾ ਉਹ ਹੈ ਪ੍ਰਭੂ। ਜਦੋਂ ਅਸੀਂ ਉਹਦੇ ਨੇੜੇ ਜਾਂਦੇ ਹਾਂ, ਤੇ ਅੱਜ ਨੇੜੇ ਜਾਣ ਦੇ ਵਾਸਤੇ ਸਾਨੂੰ ਰੁਕਾਵਟਾਂ ਬੜੀਆਂ। ਬਾਈਬਲ ਦੇ ਵਿੱਚ ਲਿਖਿਆ, ਉਸ ਔਰਤ ਨੂੰ ਜਿਹਨੂੰ ਬੜੀ ਜ਼ਿਆਦਾ ਬਿਮਾਰੀ ਸੀ, ਘਰ ਵੇਚਿਆ ਗਿਆ ਸਾਰਾ, ਬਿਮਾਰੀ ਵਿੱਚ ਬੜਾ ਘਾਟਾ ਪਿਆ, ਬੜੀ ਮੁਸ਼ਕਲ ਵਿੱਚ ਆ, ਬੜੀ ਆਫਤ ਵਿੱਚ ਆ, ਬੜਿਆਂ ਦੁੱਖਾਂ ਦੇ ਵਿੱਚੋਂ ਦੀ ਗੁਜ਼ਰ ਰਹੀ ਹੈ। ਪਰ ਉਹਦੇ ਜੀਵਨ ਦੇ ਅੰਦਰ ਵਿਸ਼ਵਾਸ ਆਇਆ, ਉਹਦੇ ਜੀਵਨ ਦੇ ਅੰਦਰ ਧਿਆਨ ਆਇਆ ਕਿ ਮੈਂ ਆਪਣਾ ਘਰ ਵੇਚ ਲਿਆ, ਬਿਮਾਰੀ ਤੇ ਲਾ ਲਿਆ, ਪਰ ਕੁਝ ਆਰਾਮ ਨਹੀਂ ਪਾਇਆ। ਪਰ ਉਹਨੇ ਜਦੋਂ ਯਿਸੂ ਦੀ ਖਬਰ ਸੁਣੀ ਤੇ ਉਹਨੇ ਇੰਨਾ ਕਿਹਾ ਵੀ ਮੈਂ ਉਹਦੇ ਨੇੜੇ ਜਾਵਾਂਗੀ, ਨੇੜੇ ਜਾ ਕੇ ਉਹਦੇ ਪੱਲਾ ਛੂਹ ਲਾਂਗੀ ਤੇ ਸਾਰਾ ਕੁਝ ਠੀਕ ਹੋ ਸਕਦਾ। ਜਿੰਨਾ ਚਿਰ ਤੱਕ ਦੂਰ ਰਹੀ ਕੋਈ ਕੰਮ ਨਹੀਂ ਸਿੱਧਾ ਹੋਇਆ। ਜਦੋਂ ਉਹ ਨੇੜੇ ਆਉਣ ਵਾਸਤੇ ਦਲੀਲ ਬਣਾਈ ਤੇ ਬੜੀ ਰੁਕਾਵਟ ਆ ਉਹਦੇ ਅਗਾੜੀ। ਅੱਜ ਤੁਸੀਂ ਬੰਦਗੀ ਤੇ ਆਵੋਗੇ, ਬੰਦਗੀ ਤੇ ਆਉਣ ਵਾਸਤੇ ਜਦੋਂ ਧਿਆਨ ਕਰੋਗੇ ਬੜੀਆਂ ਰੁਕਾਵਟਾਂ ਹੁੰਦੀਆਂ, ਪਰ ਮੁਬਾਰਕ ਤੇ ਜਲਾਲੀ ਤੇ ਚੰਗੇ ਉਹੀ ਰਹਿੰਦੇ ਆ ਜਿਹੜੇ ਨੇੜੇ ਪਹੁੰਚ ਜਾਂਦੇ ਆ, ਤੇ ਜਿਹੜੇ ਨੇੜੇ ਨਹੀਂ ਪਹੁੰਚਦੇ ਉਹ ਰਹਿ ਜਾਂਦੇ ਆ ਉੱਦਾਂ ਹੀ। ਉਸ ਔਰਤ ਨੇ ਹਿੰਮਤ ਕਰਕੇ ਭੀੜ ਦੇ ਵਿੱਚੋਂ ਦੀ ਯਿਸੂ ਦੇ ਨੇੜੇ ਆਈ, ਪੱਲੇ ਨੂੰ ਛੂਹ ਲਿਆ, ਸਾਰਾ ਕੁਝ ਠੀਕ ਹੋ ਗਿਆ। ਅੱਜ ਕਿਹੜੀ ਗੱਲੋਂ ਕੰਮ ਠੀਕ ਨਹੀਂ ਹੋ ਰਹੇ? ਜਦੋਂ ਅਸੀਂ ਨੇੜੇ ਨੇੜੇ ਨਹੀਂ ਪ੍ਰਭੂ ਦੇ ਜਾਂਦੇ। ਪ੍ਰਭੂ ਦੇ ਨੇੜੇ ਆਈਏ ਤੇ ਉਹ ਸਾਡੇ ਨੇੜੇ ਆ ਜਾਏਗਾ। ਜਦੋਂ ਉਹ ਨੇੜੇ ਆ ਗਿਆ ਤੇ ਫਿਰ ਸਾਰਾ ਕੁਝ ਹੀ ਕੰਮ ਠੀਕ ਹੋ ਜਾਏਗਾ। ਅੱਜ ਕਿਹੜੀ ਗੱਲੋਂ ਜੀਵਨ ਦੇ ਅੰਦਰ ਘਾਟ ਆ ਔਰ ਕਿਹੜੀ ਗੱਲੋਂ ਕਮਜ਼ੋਰੀਆਂ ਔਰ ਇਸੇ ਗੱਲੋਂ ਹੀ ਕਿ ਅਸੀਂ ਪ੍ਰਭੂ ਦੇ ਨੇੜੇ ਨਹੀਂ ਜਾਂਦੇ, ਨੇੜੇ ਨਹੀਂ ਜਾਂਦੇ। ਅਸੀਂ ਸੋਚਦੇ ਹਾਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚਲੀ ਜਾਣਾ, ਜਾਵਾਂਗੇ, ਜਾਵਾਂਗੇ, ਪੜ੍ਹਾਂਗੇ ਬਾਈਬਲ, ਦੁਆ ਤੇ ਜਾਵਾਂਗੇ, ਦਾਨ ਦੇ ਲਾਂਗੇ। ਅਸੀਂ ਕੋਸ਼ਿਸ਼ ਨਹੀਂ ਕਰਦੇ। ਆ ਬੱਚੇ ਆ, ਇਹਨਾਂ ਨੂੰ ਇੰਨਾ ਵੀ ਪਤਾ ਬੰਦਗੀ ਤੇ ਬਹਿਣਾ, ਪਰ ਲੇਕਿਨ ਚਾਰ ਚੁਫੇਰੇ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬੈਠ ਜਾਵਾਂਗੇ, ਬੰਦਗੀ ਤੇ ਬਹਿ ਜਾਂਗੇ, ਬਹਿ ਜਾਂਗੇ। ਹੁਣ ਸਿਰਫ 7 ਮਿੰਟ ਬੈਠਣਾ, 1 ਘੰਟੇ ਦੀ ਦੁਆ ਪ੍ਰਾਰਥਨਾ ਆ ਤੇ ਬਹਿਣਾ ਸਿਰਫ 5 ਕਿ 7 ਮਿੰਟ। ਅਸੀਂ ਕਿੰਨਾ ਮਗਰ ਚੱਲ ਜਾਣੇ ਆ, ਕਿੰਨਾ ਬੈਕ ਚੱਲ ਜਾਣੇ। ਜਿੰਨਾ ਚਿਰ ਤੱਕ ਅਸੀਂ ਉਹ ਨੇੜੇ ਨਹੀਂ ਬਹਿੰਦੇ, ਉਹਦੇ ਨੇੜੇ ਨਹੀਂ ਆਉਂਦੇ, ਸਾਡੇ ਕੰਮ ਅਧੂਰੇ ਰਹਿੰਦੇ ਆ। ਜਦੋਂ ਤੁਸੀਂ ਟਾਈਮ ਟੇਬਲ ਦੇ ਨਾਲ ਚੱਲੋਗੇ, ਟਾਈਮ ਦੇ ਨਾਲ ਚੱਲੋਗੇ, ਸਾਨੂੰ ਇੰਨਾ ਪਤਾ ਹੋਵੇ ਨਾ ਬੈਂਕ ਦੇ ਵਿੱਚ ਜਾਣਾ ਹੈ ਤੇ ਅਸੀਂ ਟਾਈਮ 3-3 4-4 ਵਾਰੀ ਵੇਖਦੇ ਹਾਂ ਵੀ ਕਿਤੇ ਲੇਟ ਨਾ ਹੋ ਜਾਈਏ, ਲੇਟ ਨਾ ਹੋ ਜਾਈਏ। ਜੇ ਲੇਟ ਹੋ ਗਏ ਤੇ ਮਿਲਣਾ ਕੁਝ ਨਹੀਂ। ਦਿਹਾੜੀ ਤੇ ਜਾਣਾ ਹੋਵੇ ਬੰਦਾ ਵੇਖਦਾ, ਕੋਈ ਕੰਮ ਵਿੱਚ ਜਾਣਾ ਹੈ, ਦਫ਼ਤਰ 'ਚ ਜਾਣਾ ਹੋਵੇ ਤੇ ਪਤਾ ਵੇਂਹਦਾ ਹੈ ਵੀ ਆਹ ਟਾਈਮ ਦੇ ਨਾਲ ਜਾਵਾਂਗੇ ਤੇ ਠੀਕ ਹੋਣਾ ਕੰਮ। ਤੇ ਅਸੀਂ ਜਦੋਂ ਰੱਬ ਦੀ ਹਜ਼ੂਰੀ ਦੇ ਨੇੜੇ ਆਉਣਾ ਹੋਵੇ ਤੇ ਉਹਦਾ ਸਾਨੂੰ ਕੋਈ ਪਤਾ ਹੀ ਨਹੀਂ ਹੁੰਦਾ, ਚਲੇ ਹੀ ਜਾਣਾ, ਚਲੇ ਹੀ ਜਾਣਾ, ਚਲੇ ਹੀ ਜਾਣਾ। ਪਰ ਜਿੰਨਾ ਅਸੀਂ ਪ੍ਰਭੂ ਦੇ ਨੇੜੇ ਰਵਾਂਗੇ, ਉਹ ਸਾਡੇ ਨੇੜੇ ਰਵੇਗਾ। ਤੇ ਜਦੋਂ ਅਸੀਂ ਉਹਦੀ ਹਜ਼ੂਰੀ ਤੋਂ ਦੂਰ ਰਹਿੰਦੇ ਹਾਂ ਤੇ ਉਹ ਸਾਡੇ ਤੋਂ ਵੀ ਦੂਰ ਰਹਿੰਦਾ। ਤੇ ਜਦੋਂ ਉਹ ਦੂਰ ਹੁੰਦਾ ਆ, ਤੇ ਬਾਈਬਲ ਦੇ ਵਿੱਚ ਲਿਖਿਆ, ਜਦੋਂ ਉਹ ਦੂਰ ਹੁੰਦਾ ਨਾ ਤੇ ਫਿਰ ਸ਼ੈਤਾਨ ਨੇੜੇ ਆ ਜਾਂਦਾ। ਤੇ ਜਦੋਂ ਸ਼ੈਤਾਨ ਨੇੜੇ ਆਉਂਦਾ, ਫਿਰ ਕਈ ਬਿਮਾਰੀਆਂ, ਕਈ ਚਿੰਤਾ, ਕਈ ਦੁੱਖ, ਕਈ ਗਮ, ਕਈ ਫਿਕਰ ਉਹ ਰਹਿਣੇ ਆ। ਪਰ ਇਸ ਕਰਕੇ ਜੇ ਤੁਸੀਂ ਚਾਹੁੰਦੇ ਜੋ ਕਿ ਸਾਰਾ ਕੁਝ ਠੀਕ ਹੋਵੇ, ਸਾਰਾ ਕੁਝ ਸਹੀ ਹੋਵੇ, ਸਾਡੇ ਕੰਮ, ਸਾਡਾ ਪਰਿਵਾਰ, ਸਾਡਾ ਕਾਰੋਬਾਰ ਤਰੱਕੀ ਦੇ ਵਿੱਚ ਆਵੇ, ਤੇ ਬਾਈਬਲ ਦੇ ਵਿੱਚ ਲਿਖਿਆ ਆ ਕਿ ਜਿਹੜਾ ਨੂਹ ਜਿਹੜਾ ਪ੍ਰਭੂ ਦਾ ਬੰਦਾ ਸੀ, ਉਹ ਪਰਮੇਸ਼ਵਰ ਦੇ ਨਾਲ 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 ਚੱਲਦਾ ਰਿਹਾ, ਦੂਰ ਨਹੀਂ ਰਿਹਾ, ਨੇੜੇ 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 ਚੱਲਦਾ ਰਿਹਾ। ਤੇ ਖੁਦਾ ਨੇ ਸਾਰਾ ਜਗਤ ਨਾਸ ਹੋ ਗਿਆ, ਪਰ ਨੂਹ ਉਹਦਾ ਪਰਿਵਾਰ ਬਚ ਗਿਆ। ਜਿੰਨੇ ਨੇੜੇ ਰਹੋਗੇ ਓਨੇ ਤੁਸੀਂ ਆਸੀਸ ਪਾਓਗੇ। ਕਿੰਨਾ ਤੁਸੀਂ ਨੇੜੇ ਰਹਿਣਾ, ਇਹ ਆਪਣੇ ਜੀਵਨ ਦੇ ਵਿੱਚ ਗੌਰ ਕਰਨਾ। ਰਸਤੇ ਵਿੱਚ ਜਾਂਦੇ ਹੋ ਤਾਂ ਵੀ ਪ੍ਰਭੂ ਦੇ ਨੇੜੇ ਰਹੋ, ਘਰ ਵਿੱਚ ਬੈਠੇ ਜੋ ਨੇੜੇ ਰਹੋ, ਕੰਮ ਕਰ ਰਹੇ ਜੋ ਨੇੜੇ ਰਹੋ, ਪ੍ਰਭੂ ਤੋਂ ਦੂਰ ਜਾਓ ਨਾ। ਜਿਵੇਂ ਇੱਕ ਮੁਰਗੀ ਜਿਹੜੀ ਆ, ਉਹਦੇ ਬੱਚੇ ਉਹਦੇ ਨੇੜੇ ਰਹਿਣਗੇ ਤੇ ਸੰਭਾਲੇ ਰਹਿਣਗੇ। ਛੋਟੇ ਬੱਚੇ ਆਪਣੀ ਮਾਂ ਤੋਂ ਦੂਰ ਜਾਣਗੇ ਨਾ, ਤੇ ਛੋਟੇ ਬੱਚੇ ਉਹਨਾਂ ਨੂੰ ਕਦੀ ਕੋਈ ਨਾ ਕੋਈ ਜਾਨਵਰ ਆ ਕੇ ਚੁੱਕ ਕੇ ਲੈ ਜਾਏਗਾ। ਪਰ ਜਦੋਂ ਮਾਂ ਦੇ ਨੇੜੇ ਰਹਿਣਗੇ, ਉਹ ਖੰਭਾਂ ਥੱਲੇ ਢੱਕ ਲਏਗੀ ਆਪਣੇ ਬੱਚਿਆਂ ਨੂੰ।
ਉਹ ਆਉਂਦੇ ਦੁਸ਼ਮਣ ਦੇ ਹਰ ਵਾਰ ਦਾ ਸਾਹਮਣਾ ਕਰੇਗੀ। ਇਸੇ ਤਰ੍ਹਾਂ ਜਿਹੜੇ ਲੋਕ ਪ੍ਰਭੂ ਦੇ ਨੇੜੇ ਨੇੜੇ ਰਹਿਣਗੇ, ਉਹਨਾਂ ਦੇ ਉੱਤੇ ਪ੍ਰਭੂ ਦਾ ਸਾਇਆ ਬਣਿਆ ਰਹੇਗਾ। ਇਸੇ ਕਰਕੇ 91 ਨੰਬਰ ਜ਼ਬੂਰ 'ਚ ਲਿਖਿਆ ਵੀ ਉਹ ਖੰਭ ਦੇ ਥੱਲੇ ਤੈਨੂੰ ਢੱਕੇਗਾ। ਸਾਨੂੰ ਫੇਰ ਹੀ ਢੱਕੇਗਾ ਜਦੋਂ ਅਸੀਂ ਉਹਦੇ ਨੇੜੇ ਰਵਾਂਗੇ। ਉਹਦੇ ਨੇੜੇ ਹੀ ਰਹਿਣਾ ਚਾਹੀਦਾ। ਦੁਆ ਕਰਦੇ ਰਹੋ, ਬਾਈਬਲ ਪੜ੍ਹਦੇ ਰਹੋ, ਪ੍ਰਾਰਥਨਾ ਕਰਦੇ ਰਹੋ, ਟਾਈਮ ਨਾਲ ਚੱਲੋ, ਟਾਈਮ ਵੇਖੋ ਬੰਦਗੀ ਦਾ ਕਿੰਨਾ ਟਾਈਮ ਹੈ, ਬੰਦਗੀ ਦੇ ਉੱਤੇ ਟਾਈਮ ਨਾਲ ਆਓ। ਔਰ ਸਾਨੂੰ ਕਿੰਨਾ ਜ਼ਿਆਦਾ ਸਾਰੇ ਕੰਮ, ਘਰ ਦਾ ਵੀ ਕੰਮ, ਬੰਦਗੀ ਦਾ ਵੀ ਕੰਮ। ਇਸੇ ਕਰਕੇ ਦਾਨੀਏਲ ਜਿਹੜਾ ਬਾਹਰ ਦਾ ਵੀ ਕੰਮ ਕਰਦਾ ਸੀ ਆਪਣਾ ਦੁਨਿਆਵੀ ਵੀ, ਤੇ ਬੰਦਗੀ ਦਾ ਵੀ ਟਾਈਮ ਪੂਰਾ ਰੱਖਦਾ ਹੈ। ਬਹੁਤ ਵੱਡਾ ਉਹਦਾ ਬਿਜ਼ਨਸ ਕਾਰੋਬਾਰ ਸੀ, ਪਰ ਗੌਰ ਕਰੋ ਉਹ ਬੰਦਗੀ ਵੀ ਪੂਰੀ ਕਰਦਾ ਸੀ ਤੇ ਆਪਣਾ ਕੰਮ ਵੀ ਘਰ ਦਾ ਪੂਰਾ ਕਰਦਾ ਹੈ। ਟਾਈਮ ਨਾਲ ਉੱਠਦਾ ਹੈ, ਟਾਈਮ ਨਾਲ ਜਾਂਦਾ ਹੈ। ਟਾਈਮ ਤੋਂ ਬਿਨਾਂ ਕੁਛ ਵੀ ਕੰਮ ਪੂਰਾ ਨਹੀਂ ਹੁੰਦਾ। ਇਸ ਕਰਕੇ ਪ੍ਰਭੂ ਦੇ ਨੇੜੇ ਰਹਿਣ ਵਾਸਤੇ ਕਿੰਨੀ ਕੋਸ਼ਿਸ਼ ਕਰ।